ਹਲੋ ਵੀ ਦੋਸਤੋ, ਤੁਹਾਨੂੰ ਇੱਕ ਹੈਰਾਨੀ ਵਾਲੀ ਗੱਲ ਦੱਸਣ ਲੱਗੇ ਫਗਵਾੜੇ ਦੀ। ਆ ਡੈੱਡ ਬੋਡੀ ਨਾ ਕਿਤੇ ਰੇਲਵੇ ਸਟੇਸ਼ਨ ਤੇ ਮਿਲੀ ਸੀਗੀ, ਅਨਨੋਨ ਬੋਡੀ ਆ ਇਹ। ਤੇ ਜਿਹੜੀ ਇਹ ਬੋਡੀ ਆ ਹੁਣ ਦੇਖੋ ਲੈ ਕੇ ਕਿਹਦੇ ਵਿੱਚ ਚੱਲੇ ਆ। ਇੰਨੀ ਸਰਕਾਰ ਦੀ ਨਲਾਇਕੀ ਆ, ਦੇਖ ਲਓ, ਕਚਰੇ ਦੇ ਵਿੱਚ ਲੈ ਕੇ ਚੱਲੇ, ਕਚਰੇ ਵਾਲੀ ਗੱਡੀ ਦੇ ਵਿੱਚ ਦੇਖ ਲਓ ਬੋਡੀ ਨੂੰ। ਇਹਨਾਂ ਕੋਲ ਗੱਡੀ ਵੀ ਹੈ ਨਹੀਂ, ਦੇਖ ਲਓ, ਸ਼ਵ ਲਿਜਾਣ ਵਾਸਤੇ ਵੀ। ਇੰਨੀ ਬੇਕਦਰੀ ਕਰਦੇ ਆ, ਦੇਖੋ ਜੀ ਇਹਦੀ ਡੈੱਡ ਬੋਡੀ ਦੀ।
ਮਰੇ ਇਨਸਾਨ ਨੂੰ ਚੈਨ ਨਹੀਂ।
ਆ ਦੇਖੀ ਚੱਲਿਓ ਜੀ, ਹੁਣ ਕਚਰੇ ਵਾਲੀ ਗੱਡੀ ਦੇ ਵਿੱਚ ਲੱਗੇ ਪਾਉਣ ਡੈੱਡ ਬੋਡੀ।
ਪਾਇਆ ਕੱਪੜਾ ਦਾ ਤੇ। ਮੈਡਮ, ਖਿੱਚ ਲਿਓ ਸਟ੍ਰੈਚਰ ਪਿੱਛੇ। ਚਲੋ। ਚੱਕਿਆ ਮੈਂ। ਮੈਡਮ, ਖਿੱਚ ਲਓ।
ਆ ਗਈ ਡੈੱਡ ਬੋਡੀ ਦੇਖੋ ਵਿੱਚ ਕਚਰੇ ਵਾਲੀ ਗੱਡੀ 'ਚ। ਸੁੱਕਾ ਕੂੜਾ ਤੇ ਗਿੱਲਾ ਕੂੜੇ ਵਾਲੀ ਗੱਡੀ ਹੈ ਜੀ ਨਗਰ ਨਿਗਮ ਦੀ। ਇਹਨਾਂ ਕੋਲ ਗੱਡੀ ਵੀ ਹੈ ਨਹੀਂ, ਕੋਈ ਐਂਬੂਲੈਂਸ ਵੀ ਹੈ ਨਹੀਂ ਲਿਜਾਣ ਨੂੰ, ਦੇਖ ਲਓ। ਆਹ ਲਓ, ਹਾਲ ਦੇਖ ਲਓ ਡੈੱਡ ਬੋਡੀ ਦਾ।
ਨਾਲ ਚੱਲਦਾ ਮੈਂ ਤੇਰੇ।
ਇੰਨੀ ਕੁ ਇਨਸਾਨੀਅਤ ਨਹੀਂ ਹੈਗੀ, ਦੇਖ ਲਓ ਤੁਸੀਂ ਵੀ ਕੋਈ ਗੱਡੀ ਦਾ ਬੰਦਾ ਢੰਗ ਦੀ ਲਿਆ ਵੇ ਕੋਈ। ਨਗਰ ਨਿਗਮ ਫਗਵਾੜਾ ਦੀ ਗੱਡੀ ਹੈ, ਦੇਖੋ ਕਚਰੇ ਵਾਲੀ ਗੱਡੀ ਦੇ ਵਿੱਚ ਡੈੱਡ ਬੋਡੀ ਲੈ ਕੇ ਜਾ ਰਹੇ ਆ। ਇੰਨਾ ਸਰਕਾਰ ਦੇ ਕੋਲ ਪੈਸਾ ਹੈ ਕਿ ਗੱਡੀ ਤੱਕ ਨਹੀਂ ਲਿਆ ਸਕਦੇ। ਕਮਾਲ ਹੋ ਗਈ ਆ। ਆਹ ਬੰਦੇ ਦੀ ਕਦਰ ਦੇਖ ਲਓ, ਮਰੇ ਬੰਦੇ ਦੀ। ਭਾਜੀ, ਗੱਲ ਸੁਣਿਓ ਇੱਕ ਮਿੰਟ। ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਪ੍ਰਿੰਸ ਹੈ ਜੀ।
ਗੱਡੀ ਤੁਸੀਂ ਲੈ ਕੇ ਆਏ ਭਾਜੀ ਇਹ?
ਹਾਂਜੀ ਭਾਜੀ।
ਭਾਜੀ, ਇਹ ਤੁਹਾਨੂੰ ਗੱਡੀ ਕੋਈ ਦੂਜੀ ਐਂਬੂਲੈਂਸ ਵਗੈਰਾ ਨਹੀਂ ਦਿੰਦੇ ਤੁਹਾਨੂੰ ਨਗਰ ਨਿਗਮ ਵਾਲੇ?
ਨਹੀਂ, ਸਾਨੂੰ ਨਹੀਂ ਦਿੰਦੇ, ਸਾਡੇ ਕੋਲ ਇਹੀ ਆ ਜੀ।
ਇਹ ਕਚਰੇ ਵਾਲੀ ਗੱਡੀ ਦੇ ਵਿੱਚ ਲੈ ਕੇ ਜਾਂਦੇ ਬੋਡੀਆਂ?
ਹਾਂਜੀ ਭਾਜੀ।
ਕਿੰਨੇ ਟਾਈਮ ਤੋਂ ਲੈ ਕੇ ਆ ਰਹੇ ਆ ਇਹ?
ਇਹ ਜੀ ਕਾਫੀ ਟਾਈਮ ਤੋਂ ਇਦਾਂ ਹੀ ਆ ਜੀ।
ਤੇ ਤੁਹਾਡੀ ਕੋਈ ਏਡੀਸੀ ਨਾਲ ਜਾਂ ਕੋਈ ਮੇਅਰ ਸਾਹਿਬ ਨਾਲ ਗੱਲ ਨਹੀਂ ਹੁੰਦੀ ਤੁਹਾਡੀ ਕੋਈ?
ਅਸੀਂ ਕਿਹਾ ਸੀਗਾ ਜੀ ਕਈ ਵਾਰੀ, ਬਾਕੀ ਹੁਣ ਉਹਨਾਂ ਦੇ ਆ ਜੀ।
ਨਹੀਂ, ਇਹ ਦੇਖ ਲਓ, ਇੱਕ ਡੈੱਡ ਬੋਡੀ ਤੁਹਾਨੂੰ ਅਨਨੋਨ ਮਿਲੀ ਆ। ਇੰਨੀ ਬੇਕਦਰੀ, ਲੋਕੀ ਤਾਂ ਫੁੱਲਾਂ ਨਾਲ ਲੈ ਕੇ ਜਾਂਦੇ, ਕਈ ਕੁਛ ਕਰਕੇ ਜਾਂਦੇ, ਤੁਸੀਂ ਤਾਂ ਕਚਰੇ ਵਾਲੀ ਗੱਡੀ ਦੇ ਵਿੱਚ ਲੈ ਕੇ ਜਾ ਰਹੇ ਬੋਡੀ।
ਭਾਜੀ ਯਾਰ, ਸਾਨੂੰ ਹੁਣ ਜਿੱਦਾਂ ਭੇਜਦੇ ਅਸੀਂ ਤਾਂ ਉਦਾਂ ਹੀ ਆਣਾ ਜੀ।
ਬੋਡੀ ਕਿਹਦੀ ਹੈ
ਇਹ? ਇਹ ਲਵਾਰਸ ਹੈ ਜੀ, ਲਾਸ਼ ਸਟੇਸ਼ਨ ਤੋਂ ਆਈ ਆ ਜੀ।
ਕਿੰਨੇ ਦਿਨ ਤੋਂ ਪਹਿਲਾਂ ਮਿਲੀ ਸੀ ਲਾਸ਼ ਤੁਹਾਨੂੰ ਇਹ?
ਇਹ ਸਾਨੂੰ ਨਹੀਂ ਜੀ, ਇਹ ਸਿਵਲ ਹਸਪੀਟਲ ਨੇ ਸਾਨੂੰ ਹੈਂਡ ਓਵਰ ਕੀਤੀ ਹੈ ਜੀ।
ਹਰੇਕ ਲਵਾਰਸ ਲਾਸ਼ ਨੂੰ ਕਚਰੇ ਗੱਡੀ 'ਚ ਲਿਜਾਇਆ ਜਾਂਦਾ?
ਹਾਂਜੀ, ਇੱਦਾਂ ਹੀ ਲੈ ਕੇ ਜਾਂਦੇ ਜੀ ਇਹਦੇ 'ਚ।
ਕੋਈ ਵੈਨ ਨਹੀਂ?
ਹਾਂਜੀ, ਨਹੀਂ ਕੋਈ ਨਹੀਂ।
ਤੇ ਤੁਹਾਨੂੰ ਅਧਿਕਾਰੀ ਵੀ ਨਹੀਂ ਕੁਛ ਕਹਿੰਦੇ ਵੀ ਗੱਡੀ ਕੋਈ ਹੋਰ ਲੈ ਜਾਓ ਜਾਂ ਕੁਛ ਆ?
ਨਹੀਂ ਸਰ, ਸਾਨੂੰ ਆਹੀ ਦਿੱਤੀ ਪਈ ਆ ਜੀ ਉਹਨਾਂ ਨੇ, ਬਸ ਇੱਥੇ ਹੀ ਲਈ।
ਯਾਨੀ ਕਿ ਬੰਦਾ ਖਤਮ ਹੋ ਗਿਆ ਤੇ ਕੂੜਾ ਮਤਲਬ ਬੰਦਾ।
ਹਾਂਜੀ, ਇਹਦਾ ਜੀ ਹੁਣ ਬਾਕੀ ਤੁਹਾਨੂੰ ਪਤਾ ਹੈ, ਹੁਣ ਤੁਹਾਡੇ ਸਾਹਮਣੇ ਹੀ ਹੈ ਜੀ।
ਠੀਕ ਹੈ ਭਾਜੀ।
ਹਾਂ, ਤਾਂ ਸਾਡੀ
ਲਓ ਜੀ ਦੇਖੋ, ਫਗਵਾੜਾ ਨਗਰ ਨਿਗਮ ਦੀ ਗੱਡੀ ਹੈ ਤੇ ਡੈੱਡ ਬੋਡੀ ਦਾ ਹਾਲ ਦੇਖ ਲਓ ਤੁਸੀਂ। ਆਹ ਲਓ, ਵਿਚਾਰਾ ਕਿੱਦਾਂ ਪਿਆ ਦੇਖੋ। ਕੀ ਵਿਚਾਰੇ ਨੇ ਕਿਹੜਾ ਕਰਮ ਕੀਤੇ ਇਦਾਂ ਦੇ, ਜਿਹੜਾ ਵਿਚਾਰਾ ਕੂੜੇ ਵਾਲੀ ਗੱਡੀ ਦੇ ਵਿੱਚ ਜਾ ਰਿਹਾ। ਦੇਖੋ, ਕਮਾਲ ਹੋਈ ਪਈ ਆ।
ਪਹਿਲਾਂ ਤਾਂ ਮੋਢੇ ਤੇ ਚੱਕ ਕੇ ਲਿਆਈਦਾ ਸੀ।
ਲਓ ਜੀ, ਕਹਿੰਦੇ ਪਹਿਲਾਂ ਮੋਢੇ ਤੇ ਚੱਕ ਕੇ ਲੈ ਕੇ ਜਾਂਦੇ ਸੀ, ਹੁਣ ਸਰਕਾਰ ਜਾਗੀ ਆ ਤੇ ਸਰਕਾਰ ਨੇ ਕੂੜੇ ਵਾਲੀ ਗੱਡੀ ਦੇ ਦਿੱਤੀ ਆ। ਲਓ ਜੀ।
ਹਲੋ ਜੀ, ਗੀਲਾ ਕਚਰਾ, ਸੂਖਾ ਕਚਰਾ। ਕਮਾਲ ਹੋ ਗਈ ਨਗਰ ਨਿਗਮ ਦੀ ਵੀ ਕਿਸੇ ਇਨਸਾਨ ਦੀ ਯਾਰ ਇੰਨੀ ਵੀ ਕੀ ਹੋਈ, ਮੈਨੂੰ ਤਾਂ ਸਮਝ ਨਹੀਂ ਆਉਂਦੀ ਬੇਕਦਰੀ ਵਿਚਾਰੀ ਬੋਡੀ ਦੀ। ਆਹ ਦੇਖ ਲਓ ਹਾਲ, ਡੈੱਡ ਬੋਡੀ ਆ ਬੰਦੇ ਦੀ ਇਹ। ਆਹ ਲਓ ਜੀ, ਜਾ ਰਹੇ ਆ ਨਗਰ ਨਿਗਮ ਲੈ ਕੇ, ਹੁਣ ਇਹਦਾ ਸੰਸਕਾਰ ਕਰੂਗੇ, ਇਹਦਾ ਲਵਾਰਸ ਹੈਗੀ ਹੈ ਬੋਡੀ ਇਹ। ਆ ਲਓ, ਕਮਾਲ ਹੋ ਗਈ। ਆ ਲਓ, ਆ ਗਈ ਜੀ ਗੱਡੀ, ਸਿਵਲ ਹਸਪੀਟਲ ਮੋਰਚਰੀ ਤੋਂ ਬਾਹਰ ਲੈ ਕੇ ਗਏ ਡੈੱਡ ਬੋਡੀ, ਹੁਣ ਇਹਦਾ ਸੰਸਕਾਰ ਕਰਨਗੇ। ਕਮੈਂਟ ਕਰਕੇ ਤੁਸੀਂ ਵੀ ਦੱਸੋ ਯਾਰ, ਇਦਾਂ ਜਾਇਜ਼ ਆ ਇਹ, ਕਿਸੇ ਦੀ ਡੈੱਡ ਬੋਡੀ ਨੂੰ ਕੂੜੇ ਵਾਲੀ ਦੀ ਗੱਡੀ ਦੇ ਵਿੱਚ ਲੈ ਕੇ ਜਾਣਾ? ਹਾਂਜੀ ਸਹੋਤਾ ਸਾਹਿਬ, ਅੱਜ ਸਿਵਲ ਹਸਪੀਟਲ ਆਏ ਆ, ਇੱਕ ਬਹੁਤ ਮਾੜੀ ਖਬਰ ਦੇਖੀ ਗਈ ਹੈ, ਜਿਹਦੇ ਵਿੱਚ ਇੱਕ ਡੈੱਡ ਬੋਡੀ ਜਿਹੜੀ ਹੈ ਲਵਾਰਸ ਪਈ ਸੀ ਰੇਲਵੇ ਦੀ, ਉਹ ਸਿਵਲ ਦੇ ਵਿੱਚ ਪਈ ਸੀਗੀ। ਜਿਹੜੀ ਨਗਰ ਨਿਗਮ ਦੀ ਟੀਮ ਆ, ਉਹ ਸਾਰੀ ਉਹ ਕੂੜੇ ਵਾਲੀ ਗੱਡੀ ਦੇ ਵਿੱਚ ਲੈ ਕੇ ਗਈ ਹੈ ਡੈੱਡ ਬੋਡੀ।
ਬਿਲਕੁਲ ਜੀ, ਪਹਿਲਾਂ ਤਾਂ ਸਾਰੇ ਪੱਤਰਕਾਰ ਵੀਰਾਂ ਦਾ ਬੜਾ ਧੰਨਵਾਦ ਔਰ ਖਾਸ ਕਰ ਸਾਰੇ ਹੀ ਸਾਥੀਆਂ ਨੇ ਜਿਹੜਾ ਅੱਜ ਵੀਡੀਓ ਇੱਕ ਦੇਖੀ ਅਸੀਂ ਕਿ ਜਿਸ ਦੇ ਵਿੱਚ ਜਿਹੜਾ ਕਾਰਪੋਰੇਸ਼ਨ ਜਿਹੜਾ ਰੋਜ਼ ਡੀਂਗਾਂ ਆਪਣੀਆਂ ਡਾਕਦਾ ਕਿ ਫਗਵਾੜੇ ਦੇ ਵਿੱਚ ਮੌਜੂਦਾ ਸਰਕਾਰ, ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਉਹ ਫੰਡਾਂ ਨਾਲ ਫੰਡ ਜਿਹੜੇ ਫਗਵਾੜੇ ਨੂੰ ਭੇਜ ਰਹੀ ਆ ਔਰ ਬੜੀ ਸ਼ਰਮ ਦੀ ਗੱਲ ਆ। ਮਾਨਯੋਗ ਜਿਹੜੇ ਏਡੀਸੀ ਸਾਹਿਬ ਆ ਔਰ ਖਾਸ ਕਰ ਜਿਹੜੇ ਮੇਅਰ ਸਾਹਿਬ ਆ, ਔਰ ਬੜੇ ਸ਼ਰਮ ਦੀ ਗੱਲ ਆ ਕਿ ਜਿਹੜੀ ਲਵਾਰਿਸ ਲਾਸ਼ ਜਿਹੜੀ ਆ, ਉਹ ਕੂੜੇ ਕਰਕਟ ਦੀ ਗੱਡੀ ਦੇ ਵਿੱਚ ਭੇਜੀ ਗਈ ਆ। ਔਰ ਮੈਂ ਕਹਿੰਦਾ ਕਿ ਜਿਹੜੀਆਂ ਇਹ ਲੋਕ, ਜਿਹੜੇ ਲੋਕਾਂ ਨੂੰ ਅਫਵਾਹਾਂ ਫੈਲਾਈਆਂ ਜਾ ਰਹੀਆਂ ਕਿ ਫਗਵਾੜੇ ਦੇ ਵਿੱਚ ਬੜਾ ਫੰਡ ਆ ਰਿਹਾ, ਬੜਾ ਕਰ ਰਿਹਾ, ਮੈਨੂੰ ਲੱਗਦਾ ਕਿ ਇਹ ਬਿਲਕੁਲ ਪੋਲ ਖੋਲੀ ਜਾ ਰਹੀ ਆ। ਔਰ ਮੈਂ ਇਸ ਗੱਲ ਨੂੰ ਬੜਾ ਮਾੜੀ ਨਜ਼ਰ ਨਾਲ ਦੇਖਦਾ ਕਿ ਜੇ ਲਾਸ਼ ਲਈ ਇਹਨਾਂ ਕੋਲ ਗੱਡੀਆਂ ਨਹੀਂ ਹੈਗੀਆਂ ਜਾਂ ਵਾਹਨ ਨਹੀਂ ਹੈਗੇ ਜਿਹੜੇ ਵੀ ਮਤਲਬ ਡੈੱਡ ਬੋਡੀ ਜਿਹੜੀ ਹਸਪੀਟਲ ਤੱਕ ਪਹੁੰਚਾਈ ਜਾ ਸਕੇ, ਤਾਂ ਮੈਨੂੰ ਲੱਗਦਾ ਕਿ ਫਗਵਾੜੇ ਦੇ ਵਿੱਚ ਇਹਨਾਂ ਦੀ ਬਿਲਕੁਲ ਇਹ ਜ਼ੀਰੋ ਪੁਆਇੰਟ ਤੇ ਬੈਠੇ ਆ ਆਮ ਆਦਮੀ ਪਾਰਟੀ ਔਰ ਖਾਸ ਕਰ ਕਾਰਪੋਰੇਸ਼ਨ ਜਿਹੜਾ ਏਡੀਸੀ ਆ। ਟਾਈਮ ਟਾਈਮ ਤੇ ਆਪਾਂ ਦੇਖਦੇ ਆ, ਬਾਹਰ ਵੀ ਹੁਣ ਦੇਖ ਰਹੇ ਆ ਕਿ ਕਾਰਪੋਰੇਸ਼ਨ ਨੇ ਗਰੀਬਾਂ ਦੀਆਂ ਰੇਹੜੀਆਂ ਚੁਕਾਉਣ ਦੇ ਲਈ ਤਾਂ ਰੇਹੜੀਆਂ ਭੇਜ ਦਿੱਤੀਆਂ, ਮੁਲਾਜ਼ਮ ਆਪਣੇ ਭੇਜ ਦਿੱਤੇ, ਤੇ ਬੜੀ ਸ਼ਰਮ ਦੀ ਗੱਲ ਆ ਕਿ ਇੱਕ ਡੈੱਡ ਬੋਡੀ ਨੂੰ ਹਸਪੀਟਲ ਤੱਕ ਪਹੁੰਚਾਉਣ ਦੇ ਲਈ ਔਰ ਇੱਥੋਂ ਲਿਜਾਣ ਦੇ ਲਈ ਜਿਹੜੀ ਕੂੜੇ ਕਰਕਟ ਦੀ ਗੱਡੀ ਭੇਜੀ ਆ। ਇਸ ਲਈ ਮੈਂ ਖਾਮਿਆਨਾ ਜਿਹੜਾ ਲੋਕਲ ਜਿਹੜਾ ਇੱਥੇ ਦੇ ਹਲਕਾ ਵਿਧਾਇਕ ਆ, ਹਲਕਾ ਜਿਹੜੇ ਇੰਚਾਰਜ ਆ ਔਰ ਖਾਸ ਕਰ ਜਿਹੜਾ ਮੌਜੂਦਾ ਮੇਅਰ ਆ ਔਰ ਏਡੀਸੀ ਇਸ ਦੇ ਪੂਰੇ ਜ਼ਿੰਮੇਵਾਰ ਆ।
ਤੇ ਜਿਹੜੇ ਭਾਜੀ ਜਿਹੜੇ ਲੈ ਕੇ ਆਏ ਸੀ ਗੱਡੀ, ਉਹਨਾਂ ਨੂੰ ਪੁੱਛਿਆ ਸੀਗਾ ਅਸੀਂ, ਕਹਿੰਦੇ ਇਹ ਤਾਂ ਸ਼ੁਕਰ ਕਰੋ ਹੁਣ ਤਾਂ ਕੂੜੇ ਵਾਲੀ ਗੱਡੀ ਆਈ ਹੈ, ਪਹਿਲਾਂ ਰਿਕਸ਼ੇ ਵਿੱਚ ਲੈ ਕੇ ਜਾਂਦੇ ਹੁੰਦੇ ਸੀ ਅਸੀਂ।
ਦੇਖੋ, ਬੜੀ ਸ਼ਰਮ ਦੀ ਗੱਲ ਆ ਸੋਚ, ਮੈਂ ਉਸ ਬੰਦੇ ਦੀ, ਡਰਾਈਵਰ ਦੀ ਨਹੀਂ ਸੋਚ ਮਾੜੀ ਕਹਿ ਰਿਹਾ, ਜਿਹੜੇ ਇਸ ਟਾਈਮ ਬੈਠੇ ਆ, ਪਾਵਰ ਦੇ ਵਿੱਚ ਬੈਠੇ ਆ, ਮੇਅਰ ਹੋ ਗਿਆ ਜਾਂ ਏਡੀਸੀ ਹੋ ਗਿਆ, ਜਿਹੜਾ ਪੂਰੇ ਇਸ ਮਾਮਲੇ ਨੂੰ ਲੁੱਕ ਆਊਟ ਕਰਦੇ ਆ, ਦੇਖ ਰਹੇ ਆ, ਇਹ ਉਹਨਾਂ ਦੀ ਗਲਤੀ ਆ, ਕਿਉਂਕਿ ਉਹ ਤਾਂ ਮੁਲਾਜ਼ਮ ਆ ਵਿਚਾਰਾ, ਉਹਨੂੰ ਇਸ ਗੱਲ ਦਾ ਨਹੀਂ ਪਤਾ।
ਠੀਕ ਹੈ ਭਾਈ।
ਹਾਂਜੀ।
ਹਾਂਜੀ ਮੇਅਰ ਸਾਹਿਬ, ਨਮਸਕਾਰ ਜੀ।
ਨਮਸਤੇ ਜੀ।
ਸਰ, manuchawla ਗੱਲ ਕਰ ਰਿਹਾ ਜੀ, ਪੱਤਰਕਾਰ ਜੀ।
ਹਾਂਜੀ।
ਸਰ, ਇੱਕ ਤੁਹਾਨੂੰ ਜਾਣਕਾਰੀ ਦੇਣੀ ਸੀ, ਸਿਵਲ ਦੇ ਵਿੱਚ ਬੰਦਾ ਆਇਆ ਤੁਹਾਡੇ ਕਾਰਪੋਰੇਸ਼ਨ ਦੇ ਵਿੱਚੋਂ।
ਅੱਛਾ ਜੀ।
ਡੈੱਡ ਬੋਡੀ ਸਰ ਉਹ ਕੂੜੇ ਵਾਲੀ ਗੱਡੀ ਦੇ ਵਿੱਚ ਲੈ ਕੇ ਗਏ ਆ ਜੀ।
ਉਹ ਬੰਦਾ ਕੌਣ ਸੀ, ਕੀ ਨਾਂ ਸੀ, ਗੱਡੀ ਨੰਬਰ ਕੀ ਆ, ਕੋਈ ਮੈਨੂੰ ਦੱਸੋ ਤਾਂ ਮੈਂ ਪਤਾ ਕਰਾਉਣਾ।
ਮੈਂ ਤੁਹਾਨੂੰ ਸਾਰੀ ਵੀਡੀਓ ਭੇਜ ਦੇਣਾ, ਸਕਰੀਨਸ਼ਾਟ ਭੇਜ ਦੇਣਾ ਜੀ। ਇੱਥੇ ਸਮਾਜ ਸੇਵੀ ਬੰਦੇ ਵੀ ਆਏ ਸੀਗੇ, ਉਹਨਾਂ ਨੇ ਵੀ ਬਾਈਟ ਵਗੈਰਾ ਦਿੱਤੀ ਹੈ ਵੀ ਬੜੀ ਨਲਾਇਕੀ ਹੈ ਕਹਿੰਦੇ ਜੀ ਸਰਕਾਰ ਦੀ ਇਹਦੇ ਵਿੱਚ, ਜਿਹੜੀ ਕੂੜੇ ਵਾਲੀ ਗੱਡੀ ਦੇ ਵਿੱਚ ਲੈ ਕੇ ਗਈ ਹੈ।
ਠੀਕ ਆ ਜੀ। ਬਿਲਕੁਲ ਸਹੀ। ਹੂੰ ਹੂੰ ਹੂੰ
ਤੇ ਤੁਹਾਨੂੰ ਮੈਂ ਸਰ ਭੇਜ ਦਿੰਦਾ ਸਕਰੀਨਸ਼ਾਟ ਵਗੈਰਾ ਇਹਨਾਂ ਦੇ।
ਭੇਜਿਓ, ਦੇਖਦੇ ਆ ਜੀ ਇਹ ਕੌਣ ਆ, ਲੈ ਕੇ ਗਿਆ ਕਿੱਦਾਂ। ਠੀਕ ਹੈ, Okay, ਮਿਹਰਬਾਨੀ।
ਠੀਕ ਹੈ ਸਰ, ਠੀਕ ਹੈ, thank you sir.